ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੀ ਸੰਗਤ ਮੰਡੀ ਵਿੱਚ ਇੱਕ ਬੈਂਕ ਨੂੰਲੱਗੀ ਭਿਆਨਕ ਅੱਗ ਅਤੇ ਫਾਇਰ ਬ੍ਰਿਗੇਡ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾਂਦਾ ਹੈ ਕਿ ਜਾਨੀ ਨੁਕਸਾਨ ਤੋਂ ਬਚਤ ਹੋਈ ਅਤੇ ਬੈਂਕ ਦੇ ਰਿਕਾਰਡ ਕਾਫੀ ਸੜ ਕੇ ਸਵਾਹ ਹੋ ਗਏ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਪਹਿਲਾਂ ਧੀਰੇ ਧੀਰੇ ਅੱਗ ਲੱਗੀ ਅਤੇ ਇਸ ਤੋਂ ਬਾਅਦ ਉਸਨੇ ਭਿਆਨਕ ਰੂਪ ਧਾਰਨ ਕਰ ਲਿਆ। ਤੋਂ ਅਸ਼ੋਕ ਬਾਂਸਲ ਦੀ ਰਿਪੋਰਟ।
ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਬਰਿੰਦਰ ਸਿੰਘ ਫਾਇਰ ਸਟੇਸ਼ਨ।
ਸਰ, ਕੀ ਮਾਮਲਾ ਹੋਇਆ ਬੈਂਕ ਦੇ ਵਿੱਚ PNB ਅੱਗ ਲੱਗੀ?
PNB 'ਚ ਉੱਥੇ ਅੱਗ ਲੱਗੀ ਜੀ ਸੰਗਤ ਮੰਡੀ।
ਜੀ।
ਸਾਨੂੰ ਫੋਨ ਆਇਆ ਸੀ, ਅਸੀਂ ਸਬ ਸਟੇਸ਼ਨ ਦੀ ਗੱਡੀ ਭੇਜਤੀ। ਉਹ ਪਿੱਛੇ ਸਟੋਰ 'ਚ ਲੱਗੀ ਹੈ। ਪਹਿਲਾਂ ਉਹਨਾਂ ਨੇ ਅੱਗ ਬੁਝਾਤੀ ਸੀ, ਫਿਰ ਉਹ ਕਹਿੰਦੇ ਖੜ੍ਹ ਜਾਓ, ਫਿਰ ਦੁਬਾਰਾ ਧੂੰਆਂ ਨਿਕਲਣ ਲੱਗਾ ਪਿੱਛੋਂ ਦੇ ਕਮਰੇ ਦੇ ਮੋਰਾ ਕੱਢ ਕੇ ਹੁਣ ਅੱਗ ਬੁਝਾ, ਹੁਣ ਵੀ ਗੱਡੀ ਉੱਥੇ ਖੜ੍ਹੀ ਹੈ। ਉਹ ਕਹਿੰਦੇ ਦੁਬਾਰਾ ਨਾ ਧੁਖ ਜੇ। ਹੁਣ ਇਹ ਤਾਂ ਬਾਕੀ ਸਾਡਾ ਜਿਹੜੇ ਮੁਲਾਜ਼ਮ ਗਏ ਦੱਸਣਗੇ, ਦੱਸਣ ਮੁਤਾਬਕ ਇਹੀ ਹੈ ਵੀ ਉੱਥੇ ਸਟੋਰ 'ਚ ਲੱਗੀ ਨਾ, ਰਿਕਾਰਡ ਰਿਕੂਡ ਪਿਆ ਉੱਥੇ।
ਕਿੰਨੇ ਮੁਲਾਜ਼ਮ ਗਏ ਤੇ ਕਿੰਨੀਆਂ ਗੱਡੀਆਂ ਪ੍ਰੋਵਾਈਡ
ਇੱਕੋ ਗੱਡੀ ਗਈ ਹੈ, ਅੱਗ ਤਾਂ ਥੋੜ੍ਹੀ ਹੈ।
ਕੀ ਕਾਰਨ ਦੱਸਦੇ ਜੀ?
ਸ਼ਾਰਟ ਸਰਕਟ ਦੱਸ ਰਹੇ ਬੈਂਕ ਵਾਲੇ ਤੇ।
ਬੈਂਕ ਜਿਸ ਟਾਈਮ ਇਹ ਘਟਨਾ ਹੁੰਦੀ ਹੈ ਜੀ, ਬੈਂਕ ਖੁੱਲ੍ਹਾ ਸੀ?
ਹਾਂ, 10:30 ਵਜੇ ਦੀ ਗੱਲ ਹੈ।
ਕਿੰਨੇ ਕੁ ਮੁਲਾਜ਼ਮ ਉਦੋਂ ਉੱਥੋਂ ਟੋਟਲ ਹੋਣਗੇ ਜੀ?
ਮੁਲਾਜ਼ਮ ਦਾ ਪਤਾ ਨਹੀਂ, 3.5 ਮੁਲਾਜ਼ਮ ਗਏ ਗੱਡੀ ਨਾਲ।
ਸਾਢੇ ਤਿੰਨ ਮੁਲਾਜ਼ਮ।
ਸਬ ਸਟੇਸ਼ਨ ਤੋਂ ਉੱਥੇ ਹੀ ਭੇਜਤੀ ਸੀ ਗੱਡੀ ਵੀ, ਉੱਧਰ ਨੇੜੇ ਪੈਂਦਾ IT ਚੌਂਕ 'ਚੋਂ।
ਹਾਂ, ਠੀਕ ਹੈ
ਗੱਡੀ ਸਾਡੀ ਤਾਂ ਮਿੰਟੋ ਮਿੰਟ ਚਲੀ ਗਈ, ਪਰ ਮਾੜੀ ਮੋਟੀ ਧੁਖਦੀ, ਹਜੇ ਵੀ ਗੱਡੀ ਉੱਥੇ ਹੀ ਹੈ।
ਜੀ।
ਬੈਂਕ ਵਾਲਿਆਂ ਦਾ ਕੀ ਕਹਿਣਾ ਆਖਿਰ?
ਉਹ ਕਹਿੰਦੇ ਜੀ ਅਸੀਂ ਤਾਂ ਆਏ, ਸ਼ਾਰਟ ਸਰਕਟ ਨਾਲ ਲੱਗੀ।
ਉਹਨਾਂ ਕੋਈ ਦੱਸਿਆ ਕਿਵੇਂ ਪਤਾ ਲੱਗਿਆ ਉਹਨਾਂ ਨੂੰ ਵੀ ਲੱਗ?
ਉਹ ਤਾਂ ਬੈਂਕ ਆਏ ਤਾਂ ਹੀ ਲੱਗਿਆ, ਧੁਖਦੀ ਪਈ ਸੀ, ਉਹਨੇ ਚੱਕ ਕੇ ਫਾਇਰ ਨੂੰ ਫੋਨ ਕਰਤਾ।
ਅੱਛਾ, ਜਿਸ ਟਾਈਮ ਅੱਗ ਲੱਗੀ ਉਸ ਟਾਈਮ ਬੈਂਕ ਬੰਦ ਸੀਗਾ, ਬਾਅਦ ਦੇ ਵਿੱਚ ਪਤਾ ਚੱਲਿਆ?
ਨਹੀਂ, ਉਹ ਜਦੋਂ ਖੋਲ੍ਹਿਆ ਉਹਨਾਂ ਨੇ ਉਦੋਂ ਹੈਗੀ ਸੀ।
ਯਾਨੀ ਕਿ ਅੱਗ ਪਹਿਲਾਂ ਲੱਗ ਚੁੱਕੀ ਸੀ, ਖੁੱਲ੍ਹੇ ਤੇ ਪਤਾ ਲੱਗਿਆ ਜੀ।
ਉਹਨਾਂ ਦੱਸਣ ਮੁਤਾਬਕ ਇਹੀ ਹੈ।
ਟੋਟਲ ਕਿੰਨਾ ਕੁ ਨੁਕਸਾਨ ਦੱਸਦੇ ਜੀ ਉਹ?
ਉਹਦਾ ਰਿਕਾਰਡ ਦਾ ਤਾਂ ਕੀ ਆਪਾਂ ਕੀ ਅਸੈਸਮੈਂਟ ਕਰ ਸਕਦੇ ਜੀ, ਜਦੋਂ ਹੈ ਹੀ ਰਿਕਾਰਡ, ਰਿਕਾਰਡ ਦੀ ਕੋਈ ਮੁੱਲ ਥੋੜ੍ਹੀ ਹੁੰਦਾ।
ਠੀਕ ਹੈ, ਠੀਕ
ਕਾਗਜ਼ ਪੱਤਰ ਹੀ ਸੀ, ਫਾਈਲਾਂ ਵਗੈਰਾ ਦੱਸ ਰਹੇ ਬੰਦੇ ਤੁਹਾਡੇ ਸਾਹਮਣੇ, ਆਪਾਂ ਪੁੱਛਿਆ ਬੰਦੇ ਨੂੰ ਨੇ।
ਠੀਕ ਹੈ।